ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੁਸੀਂ ਵੇਟ ਕਰਦੇ ਹੋਣੇ ਹੋ ਵੀ ਦੀਦੀ ਉਹ ਵਾਲਾ ਫੰਕਸ਼ਨ ਲੈ ਕੇ ਹੀ ਨਹੀਂ ਆਉਂਦੇ ਵੇ, ਤੇ ਦੀਦੀ ਸਾਨੂੰ ਇਦਾਂ ਹੀ ਗੱਲਾਂ ਗੱਲਾਂ ਦੇ ਵਿੱਚ ਬੋਰ ਕਰੀ ਜਾਂਦੇ ਨੇ। ਐਕਚੁਅਲੀ ਨਾ ਤੁਹਾਨੂੰ ਮੈਂ ਬੋਰ ਨਹੀਂ ਕਰਦੀ, ਤੁਹਾਨੂੰ ਵੀ ਪਤਾ ਜਦੋਂ ਵੀ ਕੋਈ ਨਵੀਂ ਚੀਜ਼ ਘਰ ਦੇ ਵਿੱਚ ਆਉਣੀ ਹੋਵੇ ਤੇ ਕਿੰਨੀਆਂ ਤਿਆਰੀਆਂ ਕਰਨੀਆਂ ਪੈਂਦੀਆਂ ਨੇ। ਤੇ ਹਜੇ ਸਾਰਾ ਆਪਾਂ ਤਿਆਰੀ ਵਗੈਰਾ ਕਰਨੀ ਹੈ, ਤਿਆਰੀਆਂ 'ਚ ਟਾਈਮ ਵੀ ਲੱਗਦਾ। ਤੇ ਘਰ ਮੇਰਾ ਬਹੁਤ ਹੀ ਜ਼ਿਆਦਾ ਮਤਲਬ ਵੱਡਾ ਹੈ, ਉਧਰ ਬਾਹਰ ਹਵੇਲੀ ਸਾਫ਼ ਕਰਨ ਵਾਲੀ ਪਈ ਹੈ, ਘਰ ਦੇ ਹਰ ਕਮਰੇ ਦੀ ਸੈਟਿੰਗ ਕਰਨ ਵਾਲੀ ਪਈ ਹੈ, ਇਸ ਕਰਕੇ ਟਾਈਮ ਲੱਗਦਾ ਪਿਆ। ਤੇ ਨਾਲੇ ਤੁਹਾਨੂੰ ਪਤਾ ਕਿ ਜਿਹੜੀ ਡੇਟ ਆਪਾਂ ਫਿਕਸ ਕਰਨੀ ਹੈ ਕਿ ਕਿਸ ਡੇਟ ਨੂੰ ਆਪਾਂ ਇਹ ਪ੍ਰੋਗਰਾਮ ਕਰਨਾ ਹੈ, ਤੇ ਉਹ ਡੇਟ ਵੀ ਮੈਂ ਤੁਹਾਨੂੰ ਦੱਸਾਂਗੀ। ਫਿਰ ਤੁਹਾਡੀ ਜਿਹੜੀ ਮਤਲਬ ਤੁਸੀਂ ਬੇਸਬਰੀ ਨਾਲ ਇੰਤਜ਼ਾਰ ਕਰਦੇ ਪਏ ਹੋ ਨਾ, ਉਹ ਤੁਹਾਡਾ ਖਤਮ ਹੋ ਜਾਣਾ। ਤੁਹਾਨੂੰ ਇਹ ਚੀਜ਼ ਦਾ ਪਤਾ ਲੱਗ ਜਾਣਾ ਕਿ ਹਾਂ, ਇਹ ਵੀਡੀਓ ਸਾਨੂੰ ਇਸ ਦਿਨ ਇਹਨਾਂ ਨੇ ਪ੍ਰੋਗਰਾਮ ਕਰਨਾ ਹੈ। ਮੰਨ ਲਓ ਕੋਈ ਵੀ ਡੇਟ ਨੂੰ ਆਪਾਂ ਕਰਾਂਗੇ, ਉਸ ਦਿਨ ਆਪਾਂ ਵੀਡੀਓ ਸ਼ੂਟ ਕਰਾਂਗੇ ਤੇ ਉਹ ਅਗਲੇ ਦਿਨ ਆਪਾਂ ਅਪਲੋਡ ਕਰ ਦੇਣੀ ਹੈ। ਬਾਕੀ ਰਹੀ ਗੱਲ ਵੀਡੀਓ ਦੀ, ਬਹੁਤ ਹੀ ਜਲਦੀ ਤੁਹਾਨੂੰ ਮੈਂ ਡੇਟ ਦੱਸ ਦੇਣੀ ਹੈ ਤੇ ਫਿਰ ਉਸ ਦਿਨ, ਉਸ ਤੋਂ ਅਗਲੇ ਦਿਨ ਵੀਡੀਓ ਅਪਲੋਡ ਕਰ ਦੇਣੀ ਹੈ। ਤੇ ਉਸ ਤੋਂ ਪਹਿਲਾਂ ਆਪਾਂ ਆਪਣੇ ਉਦਾਂ ਹੀ ਛੋਟੇ ਛੋਟੇ ਕੋਈ 10-10, 12-12 ਮਿੰਟ ਦੇ ਸੀਰੀਅਲ ਲੈ ਕੇ ਆਵਾਂਗੇ। ਤੁਸੀਂ ਇਦਾਂ ਹੀ ਜਿੱਦਾਂ ਮੇਰੀਆਂ ਬਾਕੀ ਵੀਡੀਓ ਨੂੰ ਪਿਆਰ ਦਿੰਦੇ ਹੋ, ਸਪੋਰਟ ਕਰਦੇ ਹੋ, ਇਦਾਂ ਹੀ ਉਹ ਸੀਰੀਅਲ ਨੂੰ ਵੀ ਇੰਨਾ ਹੀ ਪਿਆਰ ਦੇਣਾ ਤੇ ਮੈਨੂੰ ਫੁੱਲ ਸਪੋਰਟ ਕਰਨਾ। ਚੰਗਾ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।